ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਦਰਬਾਰ ਸਾਹਿਬ ਵਿੱਚ ਹੋਇਆ ਇੱਕ ਇਹੋ ਜਿਹੇ ਪਰਿਵਾਰ ਨਾਲ ਚਮਤਕਾਰ, ਜਿਨ੍ਹੇ ਦਰਬਾਰ ਸਾਹਿਬ ਆਉਣਾ ਛੱਡ ਦਿੱਤਾ ਸੀਗਾ, ਜਿਨ੍ਹਾਂ ਨੇ ਦੁਨੀਆ ਨੂੰ ਹੀ ਸਾਰਾ ਕੁਝ ਬਣਾ ਲਿਆ ਸੀ, ਧਨ ਦੌਲਤ ਹੀ ਸਾਰਾ ਕੁਝ ਉਹਨਾਂ ਵਾਸਤੇ ਸੀਗਾ। ਕੀ ਚਮਤਕਾਰ ਹੋਇਆ, ਕਿਸ ਤਰ੍ਹਾਂ ਉਹ ਪਲਟੇ ਦਰਬਾਰ ਸਾਹਿਬ ਆਉਣ ਵਾਸਤੇ ਤੇ ਉਹਨਾਂ ਨੇ ਆ ਕੇ ਮੱਥਾ ਟੇਕਿਆ, ਇਹ ਸਾਰਾ ਕੁਝ ਅਸੀਂ ਅਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਹਾਂ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਤੜਕੇ 2 ਵਜੇ ਦਰਬਾਰ ਸਾਹਿਬ ਦੇ ਵਿੱਚ ਚਮਤਕਾਰ। ਸੇਵਾ ਕਰਦੇ ਅੰਗਰੇਜ਼ ਚੀਕਾਂ ਮਾਰਦੇ ਬਾਹਰ ਭੱਜ ਗਏ। ਸੇਵਾਦਾਰ ਵੀ ਨਹੀਂ ਰੋਕ ਸਕੇ ਹੰਝੂ। ਦਿੱਲੀ ਸ਼ਹਿਰ ਦੇ ਵਸਨੀਕ ਜਸਵੀਰ ਸਿੰਘ ਅਰੋੜਾ ਦਾ ਦਿੱਲੀ ਦੇ ਵਿੱਚ ਸਕ੍ਰੈਪ ਦਾ ਵੱਡਾ ਕਾਰੋਬਾਰ ਹੈ। ਕਾਲਕਾ ਜੀ ਦੇ ਵਿੱਚ ਇੱਕ ਵੱਡਾ ਘਰ ਹੈ ਤੇ ਮਹਿੰਗੀਆਂ ਗੱਡੀਆਂ, ਵੱਡੇ ਵੱਡੇ ਬੰਦਿਆਂ ਦੇ ਨਾਲ ਉਹਨਾਂ ਦਾ ਨਾਂ ਗਿਣਿਆ ਜਾਂਦਾ ਹੈ। ਘਰੋਂ ਕਾਫੀ ਅਮੀਰ ਸਨ ਤੇ ਉਹਨਾਂ ਦਾ ਇੱਕੋ ਇੱਕ ਪੁੱਤਰ ਸੀ, ਸਿਮਰਨ ਸਿੰਘ ਅਰੋੜਾ। ਉਹਨਾਂ ਦੇ ਘਰ ਦੇ ਵਿੱਚ ਸਭ ਕੁਝ ਸੀ, ਪਰ ਉਹ ਨਾਮ ਬਾਣੀ ਤੋਂ ਹੀਣਾ ਪਰਿਵਾਰ ਸੀ। ਪੈਸੇ ਕਮਾਉਣ ਦੀ ਲਾਲਸਾ ਦੇ ਵਿੱਚ ਪਰਮਾਤਮਾ ਨੂੰ ਭੁੱਲ ਹੀ ਬੈਠੇ ਸੀ। ਪਰ ਪਰਿਵਾਰ ਦੇ ਬਜ਼ੁਰਗ ਉਹਨਾਂ ਦੀ ਦਾਦੀ ਜੀ, ਜੋ ਕਿ 100 ਸਾਲਾਂ ਦੇ ਕਰੀਬ ਪਹੁੰਚ ਚੁੱਕੇ ਸਨ, ਉਹ ਸਿਮਰਤ ਦੇ ਵਿੱਚ ਜੁੜੇ ਰਹਿੰਦੇ ਸੀ ਤੇ ਕਾਫੀ ਸਮਾਂ ਉਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਸੇਵਾ ਵੀ ਕੀਤੀ, ਪਰ ਬਾਕੀ ਸਾਰਾ ਪਰਿਵਾਰ ਜ਼ਿੰਦਗੀ ਦੀ ਐਸ਼ ਲੈ ਰਿਹਾ ਸੀ। ਉਹਨਾਂ ਦਾ ਲੜਕਾ ਬਹੁਤ ਗਲਤ ਸੰਗਤ ਦੇ ਵਿੱਚ ਰਲ ਕੇ ਸ਼ਰਾਬ ਪੀਣ ਲੱਗ ਪਿਆ, ਪਰ ਪਰਿਵਾਰ ਨੂੰ ਇਸ ਬਾਰੇ ਪਤਾ ਤੱਕ ਨਹੀਂ ਸੀ। ਪਰ ਲਗਾਤਾਰ ਉਸ ਦੀ ਸ਼ਰਾਬ ਪੀਣ ਦੀ ਆਦਤ ਵਧਦੀ ਰਹੀ। ਸੋ ਕੁਝ ਕੁ ਸਮਾਂ ਹੋਇਆ ਸੀ ਕਿ ਉਹਨਾਂ ਦੇ ਲੜਕੇ ਦੇ ਪੇਟ ਦੇ ਵਿੱਚ ਕਾਫੀ ਤਕਲੀਫ ਰਹਿਣ ਲੱਗ ਪਈ। ਜਦੋਂ ਹਸਪੀਟਲ ਦੇ ਵਿੱਚ ਚੈੱਕ ਕਰਵਾਇਆ ਗਿਆ ਤਾਂ ਲਿਵਰ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਸੀ ਤੇ ਹੁਣ ਇੰਨੀ ਖਰਾਬ ਹਾਲਤ ਹੋ ਚੁੱਕੀ ਸੀ ਕਿ ਲਿਵਰ ਦਾ ਇਲਾਜ ਵੀ ਸੰਭਵ ਨਹੀਂ ਸੀ। ਪਰੇਸ਼ਾਨੀ ਤੇ ਦੁੱਖ ਕੀ ਹੁੰਦਾ ਹੈ, ਹੁਣ ਉਸ ਪਰਿਵਾਰ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ। ਦਿੱਲੀ ਇਲਾਜ ਸ਼ੁਰੂ ਹੋਇਆ, ਪਰ ਕੋਈ ਸੁਧਾਰ ਨਾ ਹੋਇਆ। ਉਸ ਤੋਂ ਬਾਅਦ ਮੁੰਬਈ ਲਿਜਾਇਆ ਗਿਆ ਤੇ ਫਿਰ ਹੈਦਰਾਬਾਦ ਦੇ ਵਿੱਚ, ਉਸ ਤੋਂ ਬਾਅਦ ਇੰਗਲੈਂਡ ਵਿੱਚ ਲਿਜਾਇਆ ਗਿਆ, ਪਰ ਉਸ ਨੂੰ ਕੋਈ ਫਰਕ ਨਹੀਂ ਪਿਆ। ਕਿਸੇ ਨੇ ਕਿਹਾ ਕਿ ਅਮਰੀਕਾ ਲੈ ਜਾਓ, ਪਰ ਜਦੋਂ ਅਮਰੀਕਾ ਵੀ ਲੈ ਗਏ, ਉੱਥੋਂ ਵੀ ਕੋਈ ਇਲਾਜ ਸੰਭਵ ਨਹੀਂ ਹੋਇਆ। ਪ੍ਰੋਬਲਮ ਅਜਿਹੀ ਸੀ ਕਿ ਲੀਵਰ ਬਦਲਣ ਦੇ ਵਿੱਚ ਬਹੁਤ ਪਰੇਸ਼ਾਨੀਆਂ ਹੋ ਰਹੀਆਂ ਸਨ। ਸੋ ਆਪਣੀ ਆਖਰੀ ਉਮੀਦ ਤੋਂ ਵੀ ਹਾਰ ਕੇ ਉਹ ਭਾਰਤ ਵਾਪਸ ਦਿੱਲੀ ਆ ਗਏ ਤੇ ਨਾਲ ਅੱਜ ਪੁੱਤਰ ਹਸਪੀਟਲ ਮਸ਼ੀਨਾਂ ਦੇ ਸਹਾਰੇ ਪਿਆ ਹੋਇਆ ਸੀ। ਇੱਥੇ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਪੈਸਾ ਤਾਂ ਕਾਫੀ ਹੈ, ਪਰ ਇਲਾਜ ਸਿਰਫ ਨਾਂ ਦਾ ਹੀ ਸੀ, ਕਿਉਂਕਿ ਉਸ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਸੀ। ਹਾਰ ਕੇ ਮਰਦੇ ਹੋਏ ਨੌਜਵਾਨ ਪੁੱਤਰ ਨੂੰ ਵਾਪਸ ਘਰ ਲੈ ਆਏ। ਇੰਜ ਹੀ ਕਹਿ ਸਕਦੇ ਹਾਂ ਕਿ ਮਰਨ ਦੀ ਉਡੀਕ ਕਰਨ ਦੇ ਲਈ ਉਸ ਨੂੰ ਘਰ ਲੈ ਆਏ। ਘਰ ਦੇ ਬਜ਼ੁਰਗ ਨੇ ਕਾਫੀ ਵਾਰ ਕਿਹਾ ਕਿ ਇਸ ਨੂੰ ਦਰਬਾਰ ਸਾਹਿਬ ਇਸ਼ਨਾਨ ਕਰਵਾਓ, ਇਸ ਨੇ ਠੀਕ ਹੋ ਜਾਣਾ ਹੈ, ਪਰ ਪਰਿਵਾਰ ਦਾ ਅਜਿਹਾ ਕੋਈ ਵਿਸ਼ਵਾਸ ਨਹੀਂ ਸੀ। ਪਰ ਬਜ਼ੁਰਗ ਦਾਦੀ ਨੇ ਸੇਵਾ ਕੀਤੀ ਹੋਈ ਸੀ। ਉਸ ਨੇ ਸੇਵਾ ਭਾਵ ਦੇ ਵਿੱਚ ਆ ਕੇ ਗੁਰੂ ਰਾਮਦਾਸ ਸਾਹਿਬ ਜੀ ਦੇ ਅੱਗੇ ਅਰਦਾਸ ਕੀਤੀ। ਉਸੇ ਰਾਤ ਉਸ ਦੇ ਲੜਕੇ ਨੂੰ ਸੁਪਨਾ ਆਇਆ। ਉਹ ਡਰ ਕੇ ਉੱਠ ਗਿਆ ਤੇ ਉਸਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਸੁਪਨੇ ਦੇ ਵਿੱਚ ਕਾਲੇ ਰੰਗ ਦੇ ਪੰਛੀ ਇੱਕ ਛੱਪੜ ਦੇ ਵਿੱਚ ਡੁਬਕੀ ਮਾਰਦੇ ਸੀ ਤੇ ਚਿੱਟੇ ਹੋ ਕੇ ਨਿਕਲਦੇ ਸੀ। ਪਰਿਵਾਰ ਨੇ ਫਿਰ ਉਸ ਦੇ ਉੱਤੇ ਕੋਈ ਵਿਸ਼ਵਾਸ ਨਹੀਂ ਕੀਤਾ, ਕਿਉਂਕਿ ਅਜਿਹਾ ਉਸ ਦੇ ਪਰਿਵਾਰ ਨੂੰ ਕੁਝ ਪਤਾ ਹੀ ਨਹੀਂ ਸੀ ਕਿ ਉਹਨਾਂ ਨੂੰ ਕਿਸੇ ਗੱਲ ਦਾ ਇਸ਼ਾਰਾ ਮਿਲ ਰਿਹਾ ਹੋਵੇ।
ਪਰ ਉਸਦੇ ਪਿਤਾ ਦੇ ਦਿਮਾਗ ਵਿੱਚ ਇਹ ਗੱਲ ਰਹੀ ਕਿ ਉਸਨੇ ਆਪਣੇ ਬਜ਼ੁਰਗਾਂ ਦੇ ਨਾਲ ਗੱਲ ਕੀਤੀ। ਉਹਨਾਂ ਦੀ ਬਜ਼ੁਰਗ ਦਾਦੀ ਨੇ ਕਿਹਾ ਕਿ ਗੁਰੂ ਰਾਮਦਾਸ ਸਾਹਿਬ ਤੁਹਾਨੂੰ ਬੁਲਾ ਰਹੇ ਨੇ। ਸ਼ਾਇਦ ਜਸਵੀਰ ਨੂੰ ਇਸ ਦੀ ਸਮਝ ਪਈ ਤੇ ਉਹ ਸਾਰਾ ਪਰਿਵਾਰ ਆਪਣੇ ਬਿਮਾਰ ਲੜਕੇ ਨੂੰ ਲੈ ਕੇ ਦਰਬਾਰ ਸਾਹਿਬ ਪਹੁੰਚ ਗਿਆ। ਉੱਥੇ ਜਾ ਕੇ ਅਰਦਾਸ ਕੀਤੀ, ਇਸ਼ਨਾਨ ਕੀਤਾ, ਜੋ ਕਿ ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਕਰਵਾਇਆ ਗਿਆ ਤੇ ਉੱਥੇ ਹੀ ਬੈਠ ਕੇ ਕੀਰਤਨ ਸਰਵਣ ਕੀਤਾ। ਪੂਰਾ ਪਰਿਵਾਰ ਉੱਥੇ 6 ਦਿਨ ਰਿਹਾ ਤੇ ਬਾਣੀ ਸਿਮਰਨ ਸੁਣਦਾ ਰਿਹਾ। 4 ਦਿਨਾਂ ਤੋਂ ਬਾਅਦ ਉਹ ਬਿਮਾਰ ਲੜਕਾ ਲੰਗਰ ਦੇ ਵਿੱਚ ਲੰਗਰ ਵਰਤਾਉਣ ਦੀ ਸੇਵਾ ਕਰਨ ਲੱਗ ਪਿਆ। ਪਰਿਵਾਰ ਹੈਰਾਨ ਸੀ ਕਿ ਇਹ ਹੋ ਕੀ ਰਿਹਾ ਸੀ, ਪਰ ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰ ਸਕਦਾ ਸੀ, ਕਿਉਂਕਿ ਉਹਨਾਂ ਨੂੰ ਇਹ ਖੁਦ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਜਦੋਂ ਘਰ ਵਾਪਸ ਆਏ, ਹਸਪੀਟਲ ਜਾਣ ਦੀ ਗੱਲ ਹੋਈ, ਪਰ ਉਸਦੇ ਲੜਕੇ ਨੇ ਹਸਪੀਟਲ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਮੈਂ ਅੰਮ੍ਰਿਤ ਛਕਣਾ ਚਾਹੁੰਦਾ ਹਾਂ। ਪਰ ਪਰਿਵਾਰ ਨੇ ਆਪਣੀ ਤਸੱਲੀ ਦੇ ਲਈ ਉਸਦੇ ਏਮਸ ਹਸਪਤਾਲ ਦੇ ਵਿੱਚ ਸਾਰੇ ਟੈਸਟ ਕਰਵਾਏ, ਪਰ ਉਸਦੀ ਬਿਮਾਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਲਿਵਰ ਬਿਲਕੁਲ ਸਹੀ ਹੋ ਚੁੱਕਿਆ ਸੀ। ਡਾਕਟਰ ਵੀ ਹੈਰਾਨ ਸਨ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਲਿਵਰ ਦੇ ਵਿੱਚ ਕੋਈ ਵੀ ਇਨਫੈਕਸ਼ਨ ਤੱਕ ਨਹੀਂ ਸੀ। ਇਹ ਦੇਖ ਕੇ ਡਾਕਟਰ ਪੁੱਛਣ ਲੱਗੇ ਕਿ ਤੁਸੀਂ ਇਲਾਜ ਕਿੱਥੋਂ ਕਰਵਾਇਆ? ਤਾਂ ਜਸਵੀਰ ਸਿੰਘ ਨੇ ਕਿਹਾ ਕਿ ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ ਹੈ। ਗੁਰੂ ਰਾਮਦਾਸ ਸਾਹਿਬ ਜੀ ਜੋ ਵੀ ਨਿਮਾਣਿਆ ਹੈ। ਜਦੋਂ ਉਸਦਾ ਲੜਕਾ ਪੂਰੀ ਤਰ੍ਹਾਂ ਠੀਕ ਹੋਇਆ ਤਾਂ ਉਸਦੀ ਦਾਦੀ ਵੀ ਪੂਰੀ ਹੋ ਗਈ। ਪਰ 6 ਮਹੀਨੇ ਰਹਿਤ ਮਰਿਆਦਾ ਵਿੱਚ ਰਹਿਣ ਤੋਂ ਬਾਅਦ ਉਸਨੇ ਅੰਮ੍ਰਿਤ ਵੀ ਛਕ ਲਿਆ ਤੇ ਸਾਰੇ ਪਰਿਵਾਰ ਨੇ ਵੀ ਅੰਮ੍ਰਿਤ ਛਕ ਲਿਆ। ਹੁਣ ਉਹ ਲੜਕਾ ਆਪਣੇ ਪਿਤਾ ਦਾ ਕਾਰੋਬਾਰ ਸਾਂਭਦਾ ਹੈ ਅਤੇ ਹਰ ਮਹੀਨੇ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਆਉਂਦਾ ਹੈ ਤੇ ਸ਼ੁਕਰਾਨਾ ਕਰਦਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ
ਦਰਬਾਰ ਸਾਹਿਬ ਵਿੱਚ ਚਮਤਕਾਰ ਹੋਣ ਦੇ ਬਹੁਤ ਸਾਰੇ ਵਾਕਿਆਤ ਅਸੀਂ ਸੁਣਦੇ ਰਹਿੰਦੇ ਹੈਗੇ ਆਂ ਔਰ ਕਈ ਲੋਕਾਂ ਨੇ ਆਪਣੀ ਅੱਖਾਂ ਦੇ ਨਾਲ ਵੀ ਆਪਣੀ ਜ਼ਿੰਦਗੀ 'ਚ ਉਹ ਵਾਕਿਆਤ ਦੇਖੇ ਨੇ। ਇਹ ਵੀ ਉਹਨਾਂ ਵਿੱਚੋਂ ਇੱਕ ਇਹੋ ਜਿਹਾ ਵਾਕਿਆ ਸੀਗਾ ਕਿ ਉਹ ਫੈਮਿਲੀ ਜਿਹੜੀ ਕਿ ਦੁਨੀਆਦਾਰੀ 'ਚ ਬਹੁਤ ਜ਼ਿਆਦਾ ਰੁੱਝ ਗਈ ਸੀਗੀ, ਤੇ ਉਹਨਾਂ ਨੇ ਦਰਬਾਰ ਸਾਹਿਬ ਆਉਣਾ ਛੱਡ ਦਿੱਤਾ ਸੀਗਾ। ਸਿਰਫ ਉਹਨਾਂ ਦੀ ਇੱਕ ਦਾਦੀ ਸੀਗੀ ਜੇਹੜੀ ਦਰਬਾਰ ਸਾਹਿਬ ਆਉਂਦੀ ਸੀਗੀ ਤੇ ਆ ਕੇ ਉੱਥੇ ਮੱਥਾ ਟੇਕਦੀ ਸੀ। ਬਾਕੀ ਸਾਰਾ ਪਰਿਵਾਰ ਜਿਹੜਾ ਹੈ ਦੁਨੀਆਦਾਰੀ 'ਚ ਰੁੱਝ ਗਿਆ ਸੀਗਾ, ਦਰਬਾਰ ਸਾਹਿਬ ਆਉਣਾ ਛੱਡ ਦਿੱਤਾ ਸੀਗਾ। ਲੇਕਿਨ ਫਿਰ ਰੱਬ ਨੇ ਦੇਖੋ ਕੈਸੇ ਅਸਬਾਬ ਬਣਾਏ ਨੇ, ਜਦੋਂ ਮੁਸੀਬਤਾਂ ਦੇ ਵਿੱਚ ਫਸ ਗਏ, ਉਹਨਾਂ ਨੂੰ ਕਿਤੇ ਹੋਰ ਰਾਹ ਨਹੀਂ ਸੀ ਨਿਕਲਣ ਡਈ ਉਹਨਾਂ ਦੀ, ਉਹਨਾਂ ਨੂੰ ਕਿਤੇ ਨਹੀਂ ਸੀ ਕੋਈ ਰੋਸ਼ਨੀ ਨਜ਼ਰ ਆਉਣ ਡਈ, ਤੇ ਫਿਰ ਉਹ ਦਰਬਾਰ ਸਾਹਿਬ ਵੱਲ ਪਲਟੇ ਤੇ ਜਦੋਂ ਪਲਟੇ ਤੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ ਉਹ ਆਸਾਨ ਹੋਣੀਆਂ ਸ਼ੁਰੂ ਹੋ ਗਈਆਂ। ਇਹ ਬਿਲਕੁਲ ਹਕੀਕਤ ਤੇ ਮਬਨੀ ਗੱਲਾਂ ਹੈਗੀਆਂ ਵੀਰੋ। ਅਸੀਂ ਰੱਬ ਨੂੰ ਮੁਸੀਬਤ ਤੇ ਯਾਦ ਕਰਨੇ ਆਂ। ਅਸੀਂ ਜਦੋਂ ਸਾਡੇ ਉੱਤੇ ਮੁਸ਼ਕਲਾਂ ਪੈਂਦੀਆਂ ਐ, ਅਸੀਂ ਹਰ ਪਾਸੇ ਫਿਰ ਦੌੜਾਂ ਲਾਉਂਦੇ ਆਂ। ਜਦੋਂ ਸਾਨੂੰ ਕਿਤਿਓਂ ਕੋਈ ਉਮੀਦ ਨਜ਼ਰ ਨਹੀਂ ਆਉਂਦੀ ਤੇ ਫਿਰ ਅਸੀਂ ਰੱਬ ਅੱਗੇ ਬਹਿ ਕੇ ਰੋਨੇ ਆਂ ਤੇ ਰੱਬ ਨੂੰ ਯਾਦ ਕਰਨੇ ਆਂ ਤੇ ਰੱਬ ਕਿੰਨਾ ਮਿਹਰਬਾਨ ਹੈ, ਕਰੀਮ ਹੈ, ਰਹਿਮਾਨ ਹੈ, ਰਹੀਮ ਹੈ ਕਿ ਉਹ ਸਾਡੀਆਂ ਮੁਸੀਬਤਾਂ, ਪਰੇਸ਼ਾਨੀਆਂ ਜਿਹੜੀਆਂ ਵਾ ਉਹ ਦੂਰ ਕਰ ਦਿੰਦਾ ਵਾ। ਉਹਨੂੰ ਸਾਡਾ ਰੋਣਾ ਪਸੰਦ ਆ ਜਾਂਦਾ ਹੈਗਾ। ਅਸੀਂ ਜਦੋਂ ਮਰਜ਼ੀ ਭੁੱਲਣਹਾਰ ਪਲਟਨੇ ਆਂ, ਉਹ ਸਾਡੀਆਂ ਖਤਾਵਾਂ ਮਾਫ ਕਰ ਕੇ ਆਪਣੀ ਜਿਹੜੀਆਂ ਰਹਿਮਤਾਂ ਸਾਡੇ ਉੱਤੇ ਬਰਸਾਉਣੀਆਂ ਸ਼ੁਰੂ ਕਰ ਦਿੰਦਾ ਹੈਗਾ ਵਾ। ਲੇਕਿਨ ਹੋਣਾ ਇੰਜ ਚਾਹੀਦਾ ਹੈ ਕਿ ਖੁਸ਼ਹਾਲੀ ਦੇ ਵਿੱਚ ਵੀ ਜਦੋਂ ਅਸੀਂ ਖੁਸ਼ ਹੋਈਏ, سانوں ਹਰ ਚੀਜ਼ ਤੋਂ ਨਵਾਜ਼ਣ ਡਿਆ ਹੋਵੇ ਤੇ ਸਾਨੂੰ ਉਹਨੂੰ ਜ਼ਿਆਦਾ ਯਾਦ ਕਰਨਾ ਚਾਹੀਦਾ, ਰੱਬ ਦੇ ਜ਼ਿਆਦਾ ਕਰੀਬ ਹੋ ਜਾਣਾ ਚਾਹੀਦਾ ਹੈਗਾ ਵਾ, ਉਹਦੀਆਂ ਦਿੱਤੀਆਂ ਹੋਈਆਂ ਨੇਮਤਾਂ ਦਾ ਜ਼ਿਆਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈਗਾ ਵਾ। ਜਿਹੜਾ ਬੰਦਾ ਜ਼ਿਆਦਾ ਸ਼ੁਕਰ ਅਦਾ ਕਰਦਾ ਵਾ ਤੇ ਆਜਜ਼ੀ ਇਖਤਿਆਰ ਕਰ ਲੈਂਦਾ ਹੈਗਾ ਵਾ, ਫਿਰ ਕਾਮਯਾਬੀ ਉਹਦਾ ਮੁਕੱਦਰ ਬਣ ਜਾਂਦੀ ਹੈਗੀ ਆ। ਕੋਈ ਵੀ ਚੀਜ਼ ਉਹਨੂੰ ਨਾਕਾਮ ਨਹੀਂ ਕਰ ਸਕਦੀ ਹੈਗੀ। ਕਾਮਯਾਬੀਆਂ ਦੇ ਰਾਹ ਜਿਹੜੇ ਆ ਖੁੱਲ੍ਹਦੇ ਜਾਂਦੇ ਆ ਤੇ ਇਹ ਸਾਰਾ ਰਸਤਾ ਰੱਬ ਵੱਲੋਂ ਹੋ ਕੇ ਜਾਂਦਾ ਹੈਗਾ। ਪਰ ਜਦੋਂ ਅਸੀਂ ਰੱਬ ਦੇ ਰਸਤੇ ਤੇ ਜਾਣ ਤੋਂ ਭੁੱਲ ਜਾਈਦਾ ਵਾ, ਉਸ ਰਸਤੇ ਨੂੰ ਛੱਡ ਦਈਦਾ ਜਿਹੜਾ ਸਾਨੂੰ ਰੱਬ ਕੋਲ ਲੈ ਕੇ ਜਾਂਦਾ ਹੈ, ਤੇ ਫਿਰ ਅਸੀਂ ਆਹਿਸਤਾ ਆਹਿਸਤਾ ਮੁਸ਼ਕਲਾਂ ਦੀ ਉਸ ਦਲਦਲ 'ਚ ਡਿੱਗ ਜਾਂਦੇ ਹਾਂ ਜਿੱਥੋਂ ਸਿਰਫ ਰੱਬ ਹੀ ਸਾਨੂੰ ਕੱਢ ਸਕਦਾ ਹੈਗਾ ਵਾ। ਦੁਨੀਆ ਦੇ ਸਾਰੇ ਵਸਾਇਲ ਜਿਹੜੇ ਆ ਉੱਥੇ ਨਾਕਾਮ ਹੋ ਜਾਂਦੇ ਹੈਗੇ ਆ। ਕੋਈ ਵੀ ਚੀਜ਼ ਸਾਡੀ ਮਦਦਗਾਰ ਸਾਬਤ ਨਹੀਂ ਹੁੰਦੀ ਸਵਾਏ ਰੱਬ ਤੋਂ। ਰੱਬ ਨੂੰ ਫਿਰ ਜਦੋਂ ਸੱਚੇ ਦਿਲ ਨਾਲ ਪੁਕਾਰੀਦਾ ਹੈ ਤੇ ਰੱਬ ਐਸੇ ਐਸੇ ਅਸਬਾਬ ਲਾ ਦਿੰਦਾ ਹੈ ਕਿ ਸਾਡੇ ਵਹਿਮੋ ਗੁਮਾਨ 'ਚ ਵੀ ਨਹੀਂ ਹੁੰਦਾ ਕਿ ਉਹ ਚੀਜ਼ ਕਿਸ ਤਰ੍ਹਾਂ ਸਾਡੇ ਤੋਂ ਖਤਮ ਹੋ ਜਾਂਦੀ ਹੈ। ਜਿਸ ਚੀਜ਼ ਤੋਂ ਦੁਨੀਆ ਦੇ ਜਿਹੜੇ ਰਹਿਣ ਵਾਲੇ ਹੈ, ਦੁਨੀਆਦਾਰ ਹੈ ਜਿਹੜੇ, ਉਹਨਾਂ ਨੇ ਇਨਕਾਰ ਕਰ ਦਿੱਤਾ ਹੁੰਦਾ ਹੈ। ਉਹ ਕਹਿ ਦਿੰਦੇ ਆ ਕਿ ਇਹਦਾ ਹੁਣ ਕੁਛ ਨਹੀਂ ਬਣ ਸਕਦਾ, ਇਹ ਲਾਚਾਰ ਹੋ ਗਿਆ ਵੈ, ਇਹਦਾ ਅੰਤ ਆ ਗਿਆ ਵੈ, ਇਹਨੇ ਹੁਣ ਮਰਨਾ ਹੀ ਮਰਨਾ ਹੈ ਜਾਂ ਇਹਨੇ ਇਸ ਚੀਜ਼ ਨਾਲ ਖਤਮ ਹੋ ਜਾਣਾ ਹੈਗਾ ਵੈ। ਰੱਬ ਉੱਥੇ ਵੀ ਵਸਾਇਲ ਪੈਦਾ ਕਰ ਦਿੰਦਾ ਵੈ, ਉੱਥੇ ਵੀ ਆਪਣੀ ਰਹਿਮਤ ਦਿਖਾ ਕੇ ਬੰਦੇ ਨੂੰ ਇੰਜ ਕੱਢ ਲੈਂਦਾ ਹੈ ਜਿੱਦਾਂ ਮੱਖਣ ਦੇ ਵਿੱਚੋਂ ਵਾਲ ਕੱਢੀਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਇਸ ਪਰਿਵਾਰ ਨੂੰ ਵੀ ਵੇਖਿਆ, ਇਹਦੀ ਸਟੋਰੀ ਸੁਣੀ ਕਿ ਉਹ ਵੀ ਲੜਕਾ ਜਿਹੜਾ ਸੀਗਾ ਉਹ ਕਿੰਨਾ ਸ਼ਰਾਬ ਪੀ ਪੀ ਕੇ ਬੁਰਾਈ ਦੇ ਵਿੱਚ ਵੜਿਆ ਰਿਹਾ। ਜਦੋਂ ਉਹਨੇ ਰੱਬ ਨੂੰ ਬਿਲਕੁਲ ਭੁੱਲ ਗਿਆ, ਕਿਤੇ ਵੀ ਉਹਨੇ ਯਾਦ ਕਰਨਾ, ਉਹ ਕਦੀ ਵੀ ਰੱਬ ਨੂੰ ਯਾਦ ਕਰਦਾ ਹੀ ਨਹੀਂ ਸੀਗਾ। ਔਰ ਫਿਰ ਦੇਖੋ ਕਿ ਉਹਦਾ ਕੀ ਹਾਲ ਹੋਇਆ ਕਿ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀਗਾ ਤੇ ਕਿਹਾ ਸੀ ਕਿ ਇਹ ਲਾਇਲਾਜ ਹੈਗਾ ਵਾ, ਲੇਕਿਨ ਜਦੋਂ ਉਹਨੂੰ ਦਰਬਾਰ ਸਾਹਿਬ ਲਿਜਾਇਆ ਗਿਆ, ਉੱਥੇ ਉਹਨੂੰ ਇਸ਼ਨਾਨ ਕਰਵਾਇਆ ਤੇ ਕਿਸ ਤਰ੍ਹਾਂ ਉਹਦੇ ਜਿਸਮ 'ਚ ਜਾਨ ਆਈ ਤੇ ਉਹਨੇ ਆਪਣੇ ਆਪ ਉੱਠਣ ਦੀ ਕੋਸ਼ਿਸ਼ ਕੀਤੀ, ਫਿਰ ਸੇਵਾ ਦੇ ਵਿੱਚ ਜੁੜਿਆ ਤੇ ਕਿਸ ਤਰ੍ਹਾਂ ਉਦੋਂ ਜਿਹੜਾ ਵੈ ਉਹਦਾ ਉਹ ਦੁੱਖ ਆਹਿਸਤਾ ਆਹਿਸਤਾ ਦੂਰ ਹੁੰਦਾ ਗਿਆ। ਔਰ ਉਹ ਡਾਕਟਰ ਜਿਨ੍ਹਾਂ ਨੇ ਉਹਨੂੰ ਜਵਾਬ ਦੇ ਦਿੱਤਾ ਸੀਗਾ, ਉਹ ਆਪ ਹੈਰਾਨ ਰਹਿ ਗਏ ਕਿ ਇਹ ਕਿਸ ਤਰ੍ਹਾਂ ਪੋਸੀਬਲ ਹੋ ਸਕਦਾ ਹੈ, ਇਹ ਨਾਮੁਮਕਿਨ ਸ਼ੈ ਸੀਗੀ ਜਿਹੜੀ ਮੁਮਕਿਨ ਹੋ ਗਈ ਹੈ, ਕਿਉਂਕਿ ਰੱਬ ਜਿਹੜਾ ਵੈ ਉਹ ਮੁਮਕਿਨ ਨੂੰ ਨਾਮੁਮਕਿਨ ਕਰਨੇ ਵਾਲੀ ਜ਼ਾਤ ਸਿਰਫ ਔਰ ਸਿਰਫ ਰੱਬ ਦੀ ਹੈਗੀ ਹੈ, ਬੰਦੇ ਦੇ ਕੋਲ ਇਖਤਿਆਰ ਨਹੀਂ ਹੈਗਾ। ਇਸ ਲਈ ਸਾਨੂੰ ਇਸ ਸਟੋਰੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਸਿਰਫ ਦੁੱਖਾਂ ਦੇ ਵਿੱਚ ਹੀ ਰੱਬ ਨੂੰ ਯਾਦ ਨਾ ਕਰੀਏ, ਬਲਕਿ ਸੁੱਖਾਂ ਦੇ ਵਿੱਚ ਵੀ ਰੱਬ ਨੂੰ ਜ਼ਿਆਦਾ ਯਾਦ ਕਰੀਏ, ਉਹਦੀਆਂ ਦਿੱਤੀਆਂ ਹੋਈਆਂ ਨੇਮਤਾਂ ਦਾ ਜ਼ਿਆਦਾ ਸ਼ੁਕਰ ਕਰੀਏ, ਤਾਂ ਕਿ ਉਹ ਇਹ ਨੇਮਤਾਂ ਸਾਡੇ ਕੋਲ ਖੋਵੇ ਨਾ, ਬਲਕਿ ਇਹਨਾਂ 'ਚ ਵਾਧਾ ਕਰਦਾ ਜਾਵੇ ਤੇ ਇਨਸਾਨੀਅਤ ਦੀ ਖਿਦਮਤ ਕਰਨੇ 'ਚ ਆਪਣੀ ਜ਼ਿੰਦਗੀ ਜਿਹੜੀ ਹੈ ਸਰਫ ਕਰੀਏ, ਜਿਹਦੇ ਨਾਲ ਰੱਬ ਰਾਜ਼ੀ ਹੋ ਜਾਵੇ। ਵੀਰੋ, ਅੱਜ ਦੀ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।